ਜੋ ਆਏ ਨੇ ਐਗਜ਼ਾਮ ਦੇ ਵਿੱਚ, ਮੈਂ ਤੁਹਾਨੂੰ ਉੱਥੇ ਸਾਰੇ ਉਹ ਮਤਲਬ ਦੱਸ ਦਾਂਗਾ ਤੇ ਤੁਹਾਨੂੰ ਗਾਈਡ। ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਅਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੋਣ ਜਾ ਰਹੀ ਹੈ, ਜੇਕਰ ਤੁਹਾਡਾ ਐਗਜ਼ਾਮ ਆਉਣ ਵਾਲੇ ਦਿਨਾਂ 'ਚ Punjab Police Constable ਸਤਾਰਾਂ ਸੌ ਛਿਆਲੀ ਪੋਸਟਾਂ ਦਾ, ਤੇ ਤੁਸੀਂ ਵੀ ਉਸ ਲਈ ਇੱਕ ਕੈਂਡੀਡੇਟ ਹੋ। ਜੀ ਹਾਂ, ਤੇ ਇਹ ਆ ਉਹ ਵੀਡੀਓ ਦਾ ਪਾਰਟ ਟੂ ਜੋ ਆਪਾਂ ਐਗਜ਼ਾਮ ਡੇ ਵਲੌਗ ਅਪਲੋਡ ਕੀਤੀ ਸੀ, ਉਸ ਦਾ ਪਾਰਟ ਟੂ। ਉਹ ਪਾਰਟ ਵਨ ਆ, ਇਸ ਲਈ ਬਹੁਤ ਜ਼ਰੂਰੀ ਆ ਕਿ ਤੁਸੀਂ ਉਸ ਵੀਡੀਓ ਨੂੰ ਵੀ ਜਾ ਕੇ ਪਹਿਲਾਂ ਦੇਖ ਲਓ, ਕਿਉਂਕਿ ਉਹਦੇ ਵਿੱਚ ਆਪਾਂ ਸਾਰਾ ਕੁਝ ਦੱਸਿਆ ਕਿ exam center ਦੇ ਵਿੱਚ ਮਤਲਬ ਕੀ ਕੀ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ ਤੇ ਕੁਐਸਚਨਸ ਵੀ ਦੱਸੇ ਨੇਗੇ, ਲੈਵਲ ਵੀ ਦੱਸਿਆ ਹੈਗਾ। ਜੀ ਹਾਂ, ਕੁਐਸਚਨਸ ਵੀ ਦੱਸੇ ਨੇ, ਉਹਦੇ ਵਿੱਚ ਤੁਸੀਂ ਜਾਣ ਸਕਦੇ ਹੋ। ਤੇ ਇਹਦੇ ਵਿੱਚ ਜੀਐਸ ਦੇ ਤੁਸੀਂ ਪੁੱਛ ਰਹੇ ਸੀ ਕਿ ਜੀਐਸ ਦੇ ਕੁਐਸਚਨ ਵੀ ਤੁਸੀਂ ਦੱਸ ਰਹੇ ਹੋ, ਪਰ ਤੁਸੀਂ ਸਾਨੂੰ ਇਹ ਵੀ ਦੱਸੋ ਕਿ ਮੈਥ ਅਤੇ ਕੰਪਿਊਟਰ ਦਾ ਕਿਸ ਤਰ੍ਹਾਂ ਦੇ ਕੁਐਸਚਨਸ ਆ ਰਹੇ ਨੇ। ਠੀਕ ਹੈ ਜੀ। ਸੋ ਜਿਵੇਂ ਕਿ ਤੁਹਾਨੂੰ ਪਤਾ ਐਨਾਲਿਸਿਸ ਦਾ ਬੈਨ ਹੈ, ਇਸ ਲਈ ਆਪਾਂ ਕੁਐਸਚਨਸ ਤੁਹਾਨੂੰ ਸਾਰੇ ਇੱਥੇ ਨਹੀਂ ਦੱਸ ਸਕਦੇ ਹੈਗੇ। ਤੇ ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਦੱਸਦਾ ਕਿ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਉੱਤੇ ਮੈਸੇਜ ਕਰ ਸਕਦੇ ਹੋ ਤੇ ਉੱਥੇ ਮੈਂ ਤੁਹਾਨੂੰ ਇਹ ਮੋਸਟ ਐਕਸਪੈਕਟਡ ਐਂਡ ਜੋ ਵੀ ਤੁਹਾਡੇ ਡਾਊਟਸ ਨੇ, ਤੁਸੀਂ ਮੇਰੇ ਤੋਂ ਪੁੱਛ ਸਕਦੇ ਹੋ ਐਗਜ਼ਾਮ ਦੇ ਨਾਲ ਰਿਲੇਟਡ। ਤੇ ਜੋ ਵੀ ਮੋਸਟ ਐਕਸਪੈਕਟਡ ਕੁਐਸਚਨਸ ਨੇ ਤੇ ਕੁਐਸਚਨਸ ਜੋ ਆਏ ਨੇ ਐਗਜ਼ਾਮ ਦੇ ਵਿੱਚ, ਮੈਂ ਤੁਹਾਨੂੰ ਉੱਥੇ ਸਾਰੇ ਉਹ ਮਤਲਬ ਦੱਸ ਦਾਂਗਾ ਤੇ ਤੁਹਾਨੂੰ ਗਾਈਡ ਕਰ ਦਾਂਗਾ ਕਿ ਐਗਜ਼ਾਮ ਕਿੱਦਾਂ ਦਾ ਆ ਰਿਹਾ ਹੈਗਾ। ਜੇਕਰ ਤੁਸੀਂ ਫੁੱਲ ਗਾਈਡੈਂਸ ਚਾਹੁੰਦੇ ਹੋ ਤਾਂ ਤੁਸੀਂ ਪਰਸਨਲ ਗਾਈਡੈਂਸ ਪ੍ਰੋਗਰਾਮ ਜੁਆਇਨ ਕਰ ਸਕਦੇ ਹੋ ਜੀ। ਦਸ ਤੋਂ ਪੰਦਰਾਂ ਦਿਨ ਤੁਹਾਡੇ ਐਗਜ਼ਾਮ 'ਚ ਰਹਿੰਦੇ ਹੈਗੇ ਤੇ ਇਹਦੀ ਓਨਲੀ ਰੁਪੀਸ ਪੰਜ ਸੌ ਫੀਸ ਹੈਗੀ ਤੇ ਤੁਹਾਡੇ ਐਗਜ਼ਾਮ ਤੱਕ ਮੈਂ ਤੁਹਾਡੇ ਨਾਲ ਰਹਾਂਗਾ, ਸਾਰਾ ਕੁਝ ਤੁਹਾਨੂੰ ਸਮਝਾਉਂਦਾ ਰਹਾਂਗਾ ਵੀ ਐਗਜ਼ਾਮ ਕਿਵੇਂ ਕਰਨਾ ਤੇ ਕੰਪਲੀਟ ਨੋਟਸ ਵੀ ਤੁਹਾਨੂੰ ਪ੍ਰੋਵਾਈਡ ਕੀਤੇ ਜਾਣਗੇ। ਇਸ ਤੋਂ ਇਲਾਵਾ ਜਿਹੜੀ ਅੱਜ ਤੋਂ ਲੈ ਕੇ ਅੱਜ ਤੋਂ ਚਾਰ ਵਜੇ ਤੋਂ ਆਪਣੀ ਇੱਕ ਸੀਰੀਜ਼ ਸਟਾਰਟ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਆਲ ਸਬਜੈਕਟ, ਚਾਹੇ ਉਹ ਮੈਥ ਹੋਵੇ, ਚਾਹੇ ਉਹ ਰੀਜ਼ਨਿੰਗ ਹੋਵੇ, ਚਾਹੇ ਕਰੰਟ ਅਫੇਅਰਸ ਹੋਣ, ਪੋਲਿਟੀ ਹੋਵੇ, ਤੁਹਾਡੀ ਹੈਲਥ ਨਿਊਟ੍ਰੀਸ਼ਨ ਹੋਵੇ, ਇੰਗਲਿਸ਼ ਪੰਜਾਬੀ ਤੁਹਾਡੀ ਤੇ ਕੰਪਿਊਟਰ ਹੋਵੇ, ਆਪਾਂ ਸਾਰਿਆਂ ਦੀਆਂ ਕਲਾਸਿਸ ਚਾਰ ਤੋਂ ਲੈ ਕੇ ਨੌ ਵਜੇ ਤੱਕ ਲਗਾਵਾਂਗੇ ਤੇ ਸਾਰੀਆਂ ਫ੍ਰੀ ਆਫ ਕਾਸਟ ਕਲਾਸਿਸ ਨੇ। ਜੇਕਰ ਤੁਸੀਂ ਅਤੇ ਉਹਨਾਂ ਦੇ ਨੋਟਸ ਵੀ ਪ੍ਰੋਵਾਈਡ ਕਰ ਕੀਤੇ ਜਾਣਗੇ। ਜੇਕਰ ਤੁਸੀਂ ਉਹਨਾਂ ਕਲਾਸਿਸ ਦੇ ਹੈਂਡ ਰਿਟਨ ਨੋਟਸ ਮੇਰੇ ਤੋਂ ਚਾਹੁੰਦੇ ਹੋਏ ਤਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਮੈਸੇਜ ਕਰ ਦੇਣਾ, ਫ੍ਰੀ ਆਫ ਕਾਸਟ ਤੁਹਾਨੂੰ ਉਹ ਵੀ ਪ੍ਰੋਵਾਈਡ ਕਰ ਦਾਂਗੇ। ਪਰਸਨਲ ਗਾਈਡੈਂਸ ਪ੍ਰੋਗਰਾਮ ਦੀ ਹੀ ਥੋੜ੍ਹੀ ਜਿਹੀ ਫੀਸ ਹੈ, ਕਿਉਂਕਿ ਉਹਦੇ ਵਿੱਚ ਮੈਂ ਖੁਦ ਤੁਹਾਡੇ ਨਾਲ ਸਾਰੀਆਂ ਚੀਜ਼ਾਂ ਬਹਿ ਕੇ ਡਿਸਕਸ ਕਰਦਾ, ਸਾਰਾ ਕੁਝ ਸਮਝਾਉਣਾ, ਇਸ ਲਈ ਹੀ ਉਹਦੀ ਥੋੜ੍ਹੀ ਬਹੁਤ ਫੀਸ ਆ, ਜੋ ਕਿ ਇੱਕ ਮਤਲਬ ਤੁਹਾਡੇ ਕਲੋਥਸ ਤੋਂ ਵੀ ਬਹੁਤ ਘੱਟ ਆ। ਠੀਕ ਹੈ ਜੀ। ਐਂਡ ਸਾਰੇ ਨੋਟਸ ਤੁਹਾਨੂੰ ਉੱਥੇ ਪ੍ਰੋਵਾਈਡ ਕਰ ਦਿੱਤੇ ਜਾਣਗੇ ਤੇ ਸਾਰੀਆਂ ਕਲਾਸਿਸ ਵੀ ਤੁਹਾਨੂੰ ਪ੍ਰੋਵਾਈਡ ਅੱਜ ਤੋਂ ਕੀਤੀਆਂ ਜਾਣਗੀਆਂ। ਸੋ ਜਿਨ੍ਹਾਂ ਜਿਨ੍ਹਾਂ ਨੇ ਵੀ ਪ੍ਰੈਪਰੇਸ਼ਨ ਪੂਰੀ ਫੁੱਲ ਤਿਆਰੀ ਨਾਲ ਕਰਨੀ ਹੈਗੀ, ਕਲਾਸਿਸ ਨੂੰ ਜੁਆਇਨ ਕਰ ਲਿਓ। ਤੇ ਜਿਹੜੇ ਜਾਣਨਾ ਚਾਹੁੰਦੇ ਕਿ ਮੈਥਸ ਤੇ ਕੰਪਿਊਟਰ ਦੇ ਜਿਹੜੇ ਕੁਐਸਚਨਸ ਸੀਗੇ, ਉਹ ਕਿਹੜੇ ਕਿਹੜੇ ਆਏ ਸੀ, ਤਾਂ ਆਪਾਂ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਦੱਸ ਹੀ ਦਿੱਤਾ ਕਿ ਤੁਸੀਂ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਮੈਸੇਜ ਕਰ ਸਕਦੇ ਹੋ। ਉੱਥੇ ਮੈਂ ਤੁਹਾਨੂੰ ਸਾਰਾ ਕੁਝ ਸਮਝਾ ਦਾਂਗਾ ਕਿ ਐਗਜ਼ਾਮ ਕਿਸ ਤਰ੍ਹਾਂ ਦਾ ਆ ਰਿਹਾ ਹੈਗਾ ਤੇ ਸਾਰੇ ਤਰ੍ਹਾਂ ਦੇ ਜੋ ਤੁਹਾਡੇ ਡਾਊਟਸ ਨੇ ਕਲੀਅਰ ਹੋ ਜਾਣਗੇ। ਲੈਵਲ ਕੀ ਆ, ਉਹ ਵੀ ਤੁਹਾਨੂੰ ਮੈਂ ਸਾਰਾ ਦੱਸ ਦਾਂਗਾ। ਜੇਕਰ ਤੁਹਾਨੂੰ ਕੰਮ ਵਧੀਆ ਲੱਗ ਰਿਹਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Do like, subscribe, share and comment for next upcoming videos. Thank you, ਧੰਨਵਾਦ। ਸਬਸਕ੍ਰਾਈਬ ਕਰਨਾ ਬਿਲਕੁਲ ਨਾ।